ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਨਾ ਹਮ ਹਿੰਦੂ ਨਾ ਮੁਸਲਮਾਨ। ਇਸ ਗੁਰਮਤਿ ਧਰਮ ਨੂੰ ਭਾਵੇਂ ਕੋਈ ਪ੍ਰਾਣੀ ਦ੍ਰਿੜ ਅਰਥਾਤ ਧਾਰਨ ਕਰ ਲਏ, ਇਸ ਗੁਰਮਤਿ ਧਰਮ ਨੂੰ ਭਾਵੇਂ ਕੋਈ ਪ੍ਰਾਣੀ ਦ੍ਰਿੜ ਅਰਥਾਤ ਧਾਰਨ ਕਰ ਲਏ, ਸਭ ਦਾ ਹੱਕ ਹੈ। ਜਾਤ ਅਜਾਤ, ਬਰਨ ਅਬਰਨ ਦੀ ਕੋਈ ਤਮੀਜ਼ ਨਹੀਂ। ਸਭਨਾਂ ਦਾ ਨਿਸਤਾਰਾ ਕੇਵਲ ਗੁਰਮਤਿ ਧਰਮ ਦੁਆਰਾ ਹੀ ਹੋਣਾ ਹੈ। ਸਭਨਾਂ ਦਾ ਨਿਸਤਾਰਾ ਕੇਵਲ ਗੁਰਮਤਿ ਧਰਮ ਦੁਆਰਾ ਹੀ ਹੋਣਾ ਹੈ। ਜੇ ਕਹੋ ਕਿ ਬੇਦੀਨ ਦਾ ਅਰਥ ਲਾ ਮਜ਼ਹਬ ਹੈ, ਜਿਸ ਦਾ ਮਤ, ਮਜ਼ਹਬ, ਦੀਨ, ਈਮਾਨ, ਧਰਮ ਹੀ ਕੋਈ ਨਹੀਂ, ਸੋ ਕਹੀਏ ਬੇਦੀਨ, ਤਾਂ ਇਸ ਗੱਲ ਦੀ ਪਛਾਣ ਤਾਂ ਸਾਨੂੰ ਕੇਵਲ ਗੁਰਮਤਿ ਦੀ ਰੋਸ਼ਨੀ ਦੁਆਰਾ ਹੀ ਹੋਣੀ ਹੈ ਕਿ ਬੇਦੀਨ ਕੌਣ ਹੈ ਤੇ ਕਿਵੇਂ ਹੈ। ਖਾਨ ਪਾਨ, ਰੋਟੀ ਬੇਟੀ ਦੀ ਵਰਤੋਂ ਵਿਹਾਰ ਦੀ ਸਾਂਝ ਕਰਨ ਸਮੇਂ ਜਦ ਅਸੀਂ ਪਰਖਾਂਗੇ ਕਿ ਫਲਾਣਾ ਬੇਦੀਨ ਹੈ ਕਿ ਨਹੀਂ, ਤਾਂ ਅਸੀਂ ਬਸ ਇਹੋ ਦੇਖਾਂਗੇ ਕਿ ਉਹ ਖਾਲਸਾ ਗੁਰਮਤਿ ਧਰਮ ਧਾਰਨੀ ਹੈ ਕਿ ਨਹੀਂ। ਜੇ ਉਹ ਗੁਰਮਤਿ ਧਰਮ ਦਾ ਧਾਰਨੀ ਖਾਲਸਾ ਅਕਾਲੀ ਪੰਥ ਵਿੱਚੋਂ ਹੈ, ਤਾਂ ਉਹ ਸਾਡੇ ਨਿਕਟ ਦੀਨਦਾਰ, ਸੱਚਾ ਦੀਨਦਾਰ ਅਤੇ ਪੂਰੇ ਧਰਮ ਵਾਲਾ ਹੈ, ਨਹੀਂ ਤਾਂ ਬੇਦੀਨ, ਧਰਮਹੀਨ, ਆਨਮਤੀ ਹੈ। ਜੇਕਰ ਇਉਂ ਸਮਝਿਆ ਜਾਵੇ, ਜੈਸਾ ਕਿ ਕਈ ਚਗਲਪੰਥੀਏ ਸਮਝਦੇ ਹਨ ਕਿ ਬੇਦੀਨ ਉਹ ਹੈ ਜਿਸ ਦਾ ਕੋਈ ਵੀ ਦੀਨ ਹੈ ਨਹੀਂ, ਤਦ ਤੁਹਾਨੂੰ ਕੋਈ ਵੀ ਅਜਿਹਾ ਪ੍ਰਾਣੀ ਸੰਸਾਰ ਭਰ ਵਿੱਚ ਨਹੀਂ ਮਿਲੇਗਾ ਜਿਸ ਦਾ ਕੋਈ ਨਾ ਕੋਈ ਆਪਣਾ ਦੀਨ ਨਹੀਂ। ਸੰਸਾਰ ਦੇ ਪ੍ਰਚਲਿਤ ਦੀਨ ਮਜ਼ਹਬਾਂ ਵਿੱਚੋਂ ਜਿਸ ਦਾ ਕੋਈ ਵੀ ਦੀਨ ਨਹੀਂ, ਉਸ ਦਾ ਵੀ ਆਪਣਾ ਨਿੱਜ ਘੜਤ ਦੀਨ, ਆਪਣੇ ਮਨ ਦੀ ਨਿੱਜ ਮਤ ਦਾ ਦੀਨ ਹੈ, ਜਿਸ ਨੂੰ ਕਿ ਅਸੀਂ ਮਨਮਤੀ ਆਖਦੇ ਹਾਂ। ਇੱਥੋਂ ਤੀਕ ਜੋ ਨਾਸਤਕ ਰੱਬ ਨੂੰ ਨਾ ਮੰਨਣ ਵਾਲੇ ਹਨ, ਉਹਨਾਂ ਦੇ ਵੀ ਨਾਸਤਕ ਮਤ ਪ੍ਰਚਲਿਤ ਹਨ, ਜਿਨ੍ਹਾਂ ਨੂੰ ਉਹ ਆਪਣਾ ਦੀਨ ਮਜ਼ਹਬ ਸਮਝਦੇ ਹਨ। ਉਹਨਾਂ ਦੇ ਨਿਕਟ ਨਾਸਤਕਤਾ ਵੀ ਇੱਕ ਦੀਨ ਮਜ਼ਹਬ ਹੈ। ਅਨੇਕਾਂ ਦਹਿਰੀਏ, ਦੇਵ ਸਮਾਜੀਏ, ਆਪਾ ਪੰਥੀਏ ਖਾਸ ਹਿੰਦੁਸਤਾਨ ਵਿੱਚ ਮੌਜੂਦ ਹਨ, ਜਿਨ੍ਹਾਂ ਦੇ ਪੰਥ ਮਜ਼ਹਬ ਵੱਖੋ ਵੱਖ ਨਾਮਾਂ ਤੋਂ ਚੱਲ ਰਹੇ ਹਨ, ਪਰ ਉਹ ਰੱਬ ਨੂੰ ਨਹੀਂ ਮੰਨਦੇ।
ਇਸ ਹਾਲਤ ਵਿੱਚ ਤਾਂ ਬੇਦੀਨ ਪਦ ਅਰਥ ਮਾਨੇ ਹੀ ਕੁਛ ਨਹੀਂ ਰੱਖ ਸਕਦਾ। ਕੀ ਗੁਰੂ ਸਾਹਿਬ ਨੇ ਬੇਅਰਥ ਹੀ ਇਸ ਪਦ ਨੂੰ ਵਰਤਿਆ? ਜਦ ਇਸ ਬੇਦੀਨ ਪਦ ਨੇ ਘਟਣਾ ਹੀ ਕਿਸੇ ਤੇ ਨਹੀਂ, ਤਦ ਗੁਰੂ ਮਹਾਰਾਜ ਦਾ ਅਭਿਪਰਾ ਕੀ ਸੀ ਕਿ ਇਸ ਪਦ ਨੂੰ ਵਰਤਿਆ? ਬਾਜ਼ੇ ਹਿੰਦੂ ਪੁਣੇ ਦੀ ਪਾਣ ਵਾਲੇ ਨਾਮ ਧਰੀਕ ਕੱਚ ਘਰੜ ਸਿੱਖ ਆਖਿਆ ਕਰਦੇ ਹਨ ਕਿ ਬੇਦੀਨ ਦਾ ਪਦ ਮੁਸਲਮਾਨਾਂ ਤੇ ਘਟਦਾ ਹੈ। ਪਰ ਮੁਸਲਮਾਨਾਂ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਹਨ ਕਿ ਦੀਨਦਾਰ ਅਸੀਂ ਹੀ ਹਾਂ ਅਤੇ ਹਿੰਦੂਆਂ ਨੂੰ ਉਹ ਕਾਫਰ ਹੀ ਦੱਸਦੇ ਹਨ। ਅਤੇ ਅਸਾਡੇ ਨਿਕਟ ਹਿੰਦੂ ਮੁਸਲਮਾਨ ਦੋਈ ਬਰਾਬਰ ਹੀ ਹਨ, ਜੈਸਾ ਕਿ ਨਾ ਹਮ ਹਿੰਦੂ ਨਾ ਮੁਸਲਮਾਨ ਅਤੇ ਹਿੰਦੂ ਅੰਨਾ ਤੁਰਕੂ ਕਾਣਾ ਦੇ ਗੁਰਵਾਕਾਂ ਤੋਂ ਸਿੱਧ ਹੈ। ਸਗੋਂ ਹਿੰਦੂ ਤਾਂ ਧਰਮ ਦੀਨ ਵੱਲੋਂ ਉੱਕੇ ਹੀ ਅੰਨੇ ਹਨ ਅਤੇ ਤੁਰਕਾਂ ਦੀ ਇੱਕ ਅੱਖ ਹੈ, ਜਿਸ ਕਰਕੇ ਉਹ ਤਅੱਸਬ ਭਰੀ ਕਾਣੀ ਕੁਬਾਣੀ ਅੱਖ ਨਾਲ ਹਿੰਦੂਆਂ ਨੂੰ ਦੇਖਦੇ ਹਨ ਅਤੇ ਉਹਨਾਂ ਨੂੰ ਕਾਫਰ ਸਮਝਦੇ ਹਨ। ਤਾਂ ਤੇ ਤੁਰਕਾਂ ਦਾ ਦੀਨ ਵੀ ਕਾਣਾ ਕੁਬਾਣਾ ਅਰਥਾਤ ਕਾਣਦਾਰ ਹੀ ਹੈ। ਇਹਨਾਂ ਸਾਰੇ ਉਤਾਰ ਚੜ੍ਹਾਵਾਂ ਦੀ ਛਾਣਬੀਣ ਤੋਂ ਇਹੋ ਸਿੱਟਾ ਨਿਕਲਦਾ ਹੈ ਕਿ ਬੇਦੀਨਾਂ ਤੋਂ ਭਾਵ ਗੁਰੂ ਸਾਹਿਬ ਦਾ ਉਹਨਾਂ ਪੁਰਸ਼ਾਂ ਤੋਂ ਹੈ ਜੋ ਸੱਚੇ ਦੀਨ ਖਾਲਸਾ ਧਰਮ ਤੋਂ ਬਾਹਰੇ ਹਨ। ਬਸ ਆਨਮਤੀ ਹੀ ਅਰਥ ਬੇਦੀਨ ਦਾ ਬਣੇਗਾ। ਹੁਣ ਬੇਦੀਨਾਂ ਕਾ ਖਾਣ ਪੰਕਤੀ ਦੇ ਭਾਵ ਅਰਥ ਸਾਫ਼ ਸਪਸ਼ਟ ਖਾਲਸਾ ਧਰਮ ਤੋਂ ਬਾਹਰੇ ਆਨਮਤੀਆਂ ਦਾ ਅਥਵਾ ਖਾਲਸਾ ਧਰਮ ਤੋਂ ਰਹਿਤ ਅਤੇ ਪਤਿਤ ਧਰਮਹੀਣ ਪੁਰਸ਼ਾਂ ਕਾ ਖਾਣ ਦੇ ਬਣੇ। ਕਾ ਖਾਣ ਅੱਖਰਾਂ ਦੇ ਭਾਵ ਤੋਂ ਨਿਤਾਰਾ ਇਹੋ ਨਿੱਤਰਦਾ ਹੈ ਕਿ ਬੇਦੀਨਾਂ ਕਾ ਖਾਣ ਦੀ ਪੰਕਤੀ ਦੇ ਸਿਧਾਂਤੀ ਭਾਵ ਅਰਥ ਧਰਮਹੀਣ ਆਨਮਤੀਆਂ ਦੀ ਧਰਮ ਸੂਨ ਕੁਘਾਲ ਕਮਾਈ ਦਾ ਘਾਲਿਆ ਖਾਣਾ ਖਾਣਾ ਬਣਦੇ ਹਨ। ਸੋ ਅਜਿਹਾ ਖਾਣਾ ਖਾਣਾ ਗੁਰਮਤਿ ਅੰਦਰ ਵਿਵਰਜਿਤ ਹੈ, ਕਿਉਂਕਿ ਅਗਲੀ ਤੁਕ ਸਿਫਤੀ ਸਾਰ ਨਾ ਜਾਣਨੀ ਸਦਾ ਵਸੈ ਸ਼ੈਤਾਨ ਦੱਸਦੀ ਹੈ ਕਿ ਉਕਤ ਵਿਵਰਜਿਤ ਖਾਣਾ ਖਾਣ ਵਾਲਿਆਂ ਦੇ ਅੰਦਰ ਸਦਾ ਸ਼ੈਤਾਨ ਹੀ ਵਸਿਆ ਰਹਿੰਦਾ ਹੈ ਅਤੇ ਨਾਮ ਸਿਫਤ ਸਲਾਹ ਦਾ ਵਾਸ ਉਹਨਾਂ ਦੇ ਹਿਰਦੰਤਰ ਹੋ ਹੀ ਨਹੀਂ ਸਕਦਾ। ਨਾਮ ਵੱਲੇ ਉਹਨਾਂ ਦੀ ਰੁਚੀ ਹੀ ਨਹੀਂ ਜਾਂਦੀ, ਨਾਮ ਦੀ ਸਾਰ ਉਹ ਨਹੀਂ ਜਾਣ ਸਕਦੇ। ਨਾਮ ਦਾ ਨਿਵਾਸ ਤਾਂ ਉਹਨਾਂ ਦੇ ਘਟ ਅੰਤਰ ਕੀ ਹੋਣਾ ਹੈ। ਉਹਨਾਂ ਨੂੰ ਇਤਨੀ ਸੂਝ-ਬੂਝ ਹੀ ਨਹੀਂ ਰਹਿ ਸਕਦੀ ਕਿ ਨਾਮ ਅਤੇ ਸਿਫਤ ਸਾਲਾਹ ਕਿਸ ਵਸਤੂ ਨੂੰ ਆਖਦੇ ਹਨ।
ਇਹੋ ਕਾਰਨ ਹੈ ਕਿ ਅਸਾਡੇ ਅੱਜਕੱਲ੍ਹ ਦੇ ਪੰਥਕ ਮੋਹਰੀ ਅਤੇ ਲੀਡਰ ਸਦਾਉਣ ਵਾਲਿਆਂ ਨੂੰ ਨਾਮ ਸਿਫਤ ਸਲਾਹ ਦੀ ਸੂਝ-ਬੂਝ ਹੀ ਨਹੀਂ। ਸੂਝ-ਬੂਝ ਕੀ ਹੋਣੀ ਸੀ, ਸਗੋਂ ਕਈ ਇੱਕ ਉੱਘੇ ਪੰਥਕ ਲੀਡਰ ਨਾਮ ਨੂੰ ਉਲਟੀਆਂ ਟਿੱਚਰਾਂ ਕਰਦੇ ਹਨ। ਗੁਰਮਤਿ ਗਿਆਨ ਦੀ ਡੀਂਗ ਮਾਰਨ ਵਾਲੇ ਅਤੇ ਪ੍ਰਸਿੱਧ ਗਿਆਨੀ ਸਦਾਵਣ ਵਾਲੇ ਕਈ ਇੱਕ ਪੰਥਕ ਆਗੂ ਇੱਥੋਂ ਤਾਈਂ ਢੀਠ ਅਤੇ ਨਿਲੱਜ ਹੋ ਗਏ ਹਨ ਕਿ ਉਹ ਨਾਮ ਜਪਣ ਵਾਲਿਆਂ ਨੂੰ ਬੱਕਰੀ ਵਾਂਗੂ ਮੂੰਹ ਮਾਰਦੇ ਦੱਸਦੇ ਹਨ ਤੇ ਵਾਹਿਗੁਰੂ ਵਾਹਿਗੁਰੂ ਆਖਣ ਅਤੇ ਪੱਥਰ ਪੱਥਰ ਆਖੀ ਜਾਣ ਨੂੰ ਇੱਕੋ ਜਿਹਾ ਹੀ ਸਮਝਦੇ ਹਨ। ਇਸ ਕੁਬੁੱਧ, ਕੁਸਮਝ ਅਤੇ ਅਗਿਆਨ ਦਾ ਕਾਰਨ ਇਹੀ ਹੈ ਕਿ ਉਹਨਾਂ ਦੀ ਮੱਤ ਚਗਲਪੰਥੀ ਹੋਣ ਕਰਕੇ ਅਤੇ ਆਨਮਤੀਆਂ ਬੇਦੀਨਾਂ ਦਾ ਖਾਣ ਕਰਕੇ ਇੱਥੋਂ ਤਾਈਂ ਲੱਜਿਆਹੀਣ ਹੋ ਗਈ ਹੈ ਕਿ ਗੁਰਮਤਿ ਦੇ ਤੱਤ ਸਿਧਾਂਤ, ਤੱਤ ਵਿਵੇਕ, ਸਿਫਤ ਸਾਲਾਹ ਤੋਂ ਹੀ ਗੁੰਮਰਾਹ ਹੋ ਰਹੇ ਹਨ। ਖੁਦ ਹੀ ਗੁੰਮਰਾਹ ਨਹੀਂ, ਸਗੋਂ ਅਣਭੋਲ ਸਿੱਖਾਂ ਨੂੰ ਵੀ ਗੁੰਮਰਾਹ ਕਰ ਰਹੇ ਹਨ। ਮੁੱਠਾ ਆਪ ਮੁਹਾਏ ਸਾਥੈ, ਨਾਨਕ ਐਸਾ ਆਗੂ ਜਾਪੈ। ਵਾਰ ਮਾਝ, ਸ਼ਲੋਕ ਮਹੱਲਾ ਪਹਿਲਾ। ਗੁਰਵਾਕ ਦੇ ਭਾਵ ਵਾਲੀ ਘਟਨਾ ਅੱਜ ਸਾਡੇ ਆਪਣੇ ਪੰਥਕ ਆਗੂਆਂ ਪਰਥਾਏ ਹੀ ਘਟਣ ਲੱਗ ਪਈ ਹੈ। ਗੁਰਮਤਿ ਮਤ ਖਾਲਸਾ ਧਰਮ ਦੇ ਧਾਰਨੀ ਹੋ ਕੇ ਜੋ ਖਾਲਸਾ ਪੰਥ ਤੋਂ ਛੁੱਟ ਹੋਰਸ ਆਨ ਮਤਾਂ ਦੇ ਪੁਰਸ਼ਾਂ ਨਾਲ ਖਾਣ ਪਾਣ ਵਰਤੋਂ ਵਿਵਹਾਰ ਰੱਖਣ ਲੱਗ ਜਾਂਦੇ ਹਨ, ਉਹਨਾਂ ਦੀ ਨਾਮ ਦੀ ਚੜ੍ਹਦੀ ਕਲਾ ਵਾਲੀ ਕਮਾਈ ਤਤਕਾਲ ਹੀ ਖੜ੍ਹਦੀ ਕਲਾ ਵਿੱਚ ਬਦਲ ਜਾਂਦੀ ਹੈ ਅਤੇ ਉਹਨਾਂ ਦੀ ਆਤਮ ਬਿਰਤੀ ਢਹਿੰਦੀ ਕਲਾ ਵਿੱਚ ਢਹਿੰਦੀ ਢਹਿੰਦੀ ਓੜਕ ਨਿੱਘਰਦੀ ਕਲਾ ਵਿੱਚ ਜਾ ਨਿੱਘਰਦੀ ਹੈ, ਕਿਉਂਕਿ ਨਾਮੋਂ ਵੰਝੇ ਸੁੰਝੇ ਧਰਮਹੀਣ ਪੁਰਸ਼ਾਂ ਦਾ ਖਾਣਾ ਭਾਵੇਂ 36 ਪ੍ਰਕਾਰ ਦੇ ਭੋਜਨਾਂ ਦਾ ਖਾਣਾ ਹੋਵੇ, ਖੁਸ਼ੀ ਖੁਆਰ ਖਾਣਾ ਹੀ ਹੈ, ਜਿਸ ਦੇ ਖਾਧੇ ਤੋਂ ਅਨੇਕ ਪ੍ਰਕਾਰ ਦੇ ਵਿਕਾਰ ਮਨ ਅੰਦਰ ਚੱਲਣ ਲੱਗ ਪੈਂਦੇ ਹਨ। ਕੇਵਲ ਇਸੇ ਗੁਰਮਤਿ ਵਿਵੇਕ ਵਿਚਾਰ ਅਨੁਸਾਰ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਉੱਚ ਕੁਲੀਨ, ਉੱਚ ਜਾਤੀ, ਉੱਚ ਖਾਨਦਾਨ, ਉੱਚ ਮਨਸਬ ਵਾਲੇ ਮਲਿਕ ਭਾਗੋ ਦੇ 36 ਪ੍ਰਕਾਰ ਦੇ ਅਮੀਰੀ ਖਾਣੇ ਤਿਆਗੇ ਅਤੇ ਗਰੀਬ ਲਾਲੋ, ਨੀਚਹੁ ਨੀਚ ਲਾਲੋ, ਦਾਸਾਨ ਦਾਸ ਲਾਲੋ ਦੇ ਰੁੱਖੇ ਸੁੱਖੇ ਗਰੀਬੋ ਗਰੀਬੀ ਭੋਜਨ ਨੂੰ ਭਾਗੋ ਦੇ ਰਸ ਕਸੀ ਨਾਨਾ ਪ੍ਰਕਾਰੀ ਅਤੇ ਭਾਂਤ ਭਾਂਤ ਦੇ ਅਮੀਰੀ ਖਾਣਿਆਂ ਉੱਤੇ ਤਰਜੀਹ ਦਿੱਤੀ ਅਤੇ ਆਪਣੇ ਕੌਤਕੀ ਇਲਾਹੀ ਬਰਕਤਾਂ ਵਾਲੇ ਕਲਾਧਾਰੀ ਸਮਰੱਥਾ ਨਿਪੁੰਨ ਚੋਜਾਂ ਦੁਆਰਾ ਪ੍ਰਤੱਖ ਸਿੱਧ ਕਰਕੇ ਸਾਬਤ ਕਰਕੇ ਦਿਖਾਇਆ ਕਿ ਸੱਚਮੁੱਚ ਸੁਕ੍ਰਿਤ ਕਰਨੀ ਤੇ ਸਾਰ ਕਮਾਈ ਵਾਲੇ ਗੁਰੂ ਕੇ ਸਿੱਖ ਭਾਈ ਲਾਲੋ ਦਾ ਸਜਾਇਆ ਤਿਆਰ ਕੀਤਾ ਰੁੱਖਾ ਸੁੱਖਾ ਭੋਜਨ ਅੰਮ੍ਰਿਤ ਭੋਜਨ ਹੈ ਅਤੇ ਧਰਮੋਂ ਹੀਣ ਅਤੇ ਖੀਣ ਖੋਟੀ ਕਮਾਈ ਦੁਕ੍ਰਿਤ ਕਮਾਈ ਵਾਲੇ ਮਨਮਤੀ ਅਸਿੱਖ ਆਨਮਤੀ ਭਾਗੋ ਦਾ ਰਸਕਸੀ ਭੋਜਨ ਰਕਤ ਨਿਪੁੰਨਾ ਬਿਖੈ ਭੋਜਨ ਹੈ। ਨਿਰੰਕਾਰੀ ਨਾਮ ਆਧਾਰੀ ਕਲਾਧਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਧੁਰਵਾ ਪੱਕਾ ਧੁਰਵਾ ਗੁਰਸਿੱਖਾਂ ਲਈ ਹੀ ਬੰਨ੍ਹ ਕੇ ਕਾਇਮ ਕੀਤਾ ਕਿ ਗੁਰਸਿੱਖਾਂ ਅੰਦਰ ਭੱਖ ਅਭੱਖ ਆਹਾਰ ਦਾ ਵਿਚਾਰ ਵਿਵੇਕ ਸਦਾ ਲਈ ਬਣਿਆ ਰਹੇ ਅਤੇ ਬੇਦੀਨਾਂ ਕੀ ਦੋਸਤੀ ਬੇਦੀਨਾਂ ਕਾ ਖਾਣ ਗੁਰੂ ਕੇ ਪੰਥ ਅੰਦਰ ਵਿਵਰਜਿਤ ਰਹੇ।
Services Corp 1 lakh active premium users.
Guru Dashmesh ਜੀ ਦੇ ਹਿਤ ਉਪਦੇਸ਼ ਰਹਿਤਨਾਮੇ ਵਿੱਚ ਵੀ ਹੁਕਮ ਹੈ ਕਿ ਜਾਂ ਕੀ ਰਹਿਤ ਨਾ ਜਾਣੀਆਂ gurbani ਨਹੀਂ ਰੀਤ, ਤਾਂ ਕਾ ਭੋਜਨ ਖਾਏ ਕੈ ਵਿਛੜੇ ਹਰ ਕੀ ਪ੍ਰੀਤ। ਰਹਿਤਨਾਮੇ ਦਾ ਇਹ ਗੁਰ ਹਿਤ ਉਪਦੇਸ਼ੀ ਬਚਨ ਵੀ ਬੇਦੀਨਾਂ ਦੇ ਖਾਣੇ ਤੋਂ ਵਰਜਦਾ ਹੈ। ਨਾਮੋਂ ਘੁੱਥੇ ਧਰਮਹੀਣ ਬੇਦੀਨ ਸਾਕਤ ਪੁਰਸ਼ਾਂ ਦਾ ਖਾਣਾ ਤਾਂ ਕਿਤੇ ਰਿਹਾ, ਉਹਨਾਂ ਦਾ ਸੰਗ ਕੁਸੰਗ ਵੀ ਮਾੜਾ ਹੈ। ਉਹਨਾਂ ਦੇ ਨੇੜੇ ਢੁਕਣਾ ਹੀ, ਉਹਨਾਂ ਦੀ ਭੇਟ ਮੁਲਾਕਾਤ ਕਰਨੀ ਹੀ ਅੱਲੜ ਜਗਿਆਸਾ ਦੀ ਵਿਵਸਥਾ ਵਿਖੇ ਸਿੱਖ ਜਗਿਆਸੂਆਂ ਲਈ ਵਿਵਰਜਿਤ ਹੈ। ਜੈਸਾ ਕਿ ਹੁਕਮ ਹੈ ਯਥਾ ਗੁਰਵਾਕ, ਤੇ ਸਾਕਤ ਚੋਰ ਜਿਨ੍ਹਾਂ ਨਾਮ ਵਿਸਾਰਿਆ, ਤੇ ਸਾਕਤ ਚੋਰ ਜਿਨ੍ਹਾਂ ਨਾਮ ਵਿਸਾਰਿਆ, ਮਨ ਤਿਨ ਕੈ ਨਿਕਟ ਨਾ ਭਿੱਟੀਐ। ਗੌੜੀ ਪੂਰਬੀ ਮਹੱਲਾ ਚੌਥਾ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਸ਼ਲੋਕ ਕਬੀਰ ਜੀ। ਸੰਗ ਕੁਸੰਗੀ ਬੈਸਤੇ ਤਬ ਪੁੱਛੇ ਧਰਮ ਰਾਏ, ਸੰਗ ਕੁਸੰਗੀ ਬੈਸਤੇ ਤਬ ਪੁੱਛੇ ਧਰਮ ਰਾਏ। ਰਾਮਕਲੀ ਕੀ ਵਾਰ ਮਹੱਲਾ ਪੰਜਵਾਂ। ਜਦ ਸਾਕਤ ਕੁਸੰਗੀਆਂ ਆਨਮਤੀ ਪੁਰਸ਼ਾਂ ਦਾ ਭੇਟ ਮਿਲਾਪ ਹੀ ਮਨਾ ਹੈ, ਤਦ ਉਹਨਾਂ ਦੇ ਨਾਲ ਖਾਣ ਪਾਣ ਦਾ ਵਰਤੋਂ ਵਿਹਾਰ ਗੁਰਮਤਿ ਅੰਦਰ ਕਦ ਪ੍ਰਮਾਣ ਹੋ ਸਕਦਾ ਹੈ? ਜਦ ਸਾਕਤ ਕੁਸੰਗੀਆਂ ਆਨਮਤੀ ਪੁਰਸ਼ਾਂ ਦਾ ਭੇਟ ਮਿਲਾਪ ਹੀ ਮਨਾ ਹੈ, ਤਦ ਉਹਨਾਂ ਦੇ ਨਾਲ ਖਾਣ ਪਾਣ ਦਾ ਵਰਤੋਂ ਵਿਹਾਰ ਗੁਰਮਤਿ ਅੰਦਰ ਕਦ ਪ੍ਰਮਾਣ ਹੋ ਸਕਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।